ਮਸਲਾ ਇੱਥੇ ਕਈ ਇਸ਼ੂਜ਼ ਹੈ, ਮੈਂ ਵਨ ਬਾਏ ਵਨ ਉਹਨਾਂ ਨੂੰ ਫਲੈਗ ਕਰਦਾ। ਇੱਕ ਵੱਡਾ ਮਸਲਾ ਜਿਹਦੇ 'ਚ ਤੁਸੀਂ ਦੇਖੋ ਡੈਮੋਕ੍ਰੇਸੀ ਦੇ ਵਿੱਚ ਜਿਹਨੂੰ ਆਪਾਂ ਕਹਿ ਦਈਏ ਇੱਕ ਡੈਮੋਕ੍ਰੈਟਿਕ ਰਾਈਟ ਦਾ ਗਲਾ ਘੋਟਣ ਦਾ ਕੰਮ ਹੋ ਰਿਹਾ। ਅਸੀਂ ਬੀਡੀਓ ਦਫ਼ਤਰ ਦੇ ਵਿੱਚ ਬੈਠੇ ਹਾਂ, ਕੰਪਲੈਕਸ ਦੇ ਵਿੱਚ। ਕਿਉਂ ਜੀ, ਠੀਕ ਬੈਠੇ ਹਾਂ ਨਾ ਜੀ? ਬੀਡੀਓ ਦਫ਼ਤਰ 'ਚ ਹੀ ਬੈਠੇ ਹਾਂ। ਸਾਡੇ ਤਕਰੀਬਨ ਅੱਠ ਪਿੰਡਾਂ ਦਾ, ਸੱਤ ਪਿੰਡਾਂ ਦਾ ਰਿਟਰਨਿੰਗ ਆਫੀਸਰ ਬੀਡੀਓ ਆਫਿਸ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ ਹੈ। ਰਿਟਰਨਿੰਗ ਆਫਿਸ ਦਾ ਆਫਿਸ, ਰਿਟਰਨਿੰਗ ਆਫੀਸਰ ਦਾ ਆਫਿਸ। ਰਿਟਰਨਿੰਗ ਆਫੀਸਰ ਹੈ Lavkesh Kumar, S D O water supply and sanitation ਆ, ਸੀਵਰੇਜ ਬੋਰਡ ਵਾਲੇ। ਉਹ ਪਿੰਡ ਸਾਡੇ ਭੋਲੂ ਵਾਲੇ ਦੋਨੋਂ, ਸਾਡੀ ਪਿਪਲੀਆਂ, ਪਹਿਲੂ ਵਾਲਾ ਦੋਨੋਂ, ਭਾਗਥਲੇ, ਮੱਲੇ ਵਾਲਾ, ਇਹ ਸਾਰੇ ਪਿੰਡਾਂ ਦਾ ਰਿਟਰਨਿੰਗ ਆਫੀਸਰ ਬੀਡੀਓ ਆਫਿਸ ਦੇ ਵਿੱਚ Lavkesh Kumar, S D O water supply and sewerage board ਆ, ਉਹਦਾ ਨੰਬਰ ਦਿੱਤਾ ਥੱਲੇ। ਤੁਸੀਂ ਸਾਰੇ ਦਫ਼ਤਰ 'ਚ ਮੈਨੂੰ ਛਾਣਬੀਨ ਕਰਕੇ ਦਿਖਾ ਦਿਓ ਕਿੱਥੇ ਹੈ ਜੀ ਰਿਟਰਨਿੰਗ ਆਫੀਸਰ। ਅੱਜ ਨੋਮੀਨੇਸ਼ਨ ਭਰਨ ਦਾ ਤਰੀਕ ਸ਼ੁਰੂ ਹੋ ਗਈ ਹੈ। ਇਨਫੈਕਟ ਅੱਜ ਦੇ ਦਿਨ ਦੀ ਨੋਮੀਨੇਸ਼ਨ ਤਾਂ ਮੁੱਕਣ ਵਾਲੀ ਹੈ, ਦੋ ਵੱਜ ਕੇ ਪੰਜ ਮਿੰਟ ਹੋ ਗਏ, ਸਤਾਈ ਤਰੀਕ ਹੈ। ਸਰਪੰਚ ਸਾਹਿਬ ਹੋਰੀ ਸਾਡੇ ਭੋਲੂ ਵਾਲੇ ਤੋਂ ਨੋਮੀਨੇਸ਼ਨ ਆਪਦੀ ਭਰਨ ਆਏ ਹੈ। ਕਿਹਦੇ ਕੋਲੇ ਭਰਨ ਜੀ ਨੋਮੀਨੇਸ਼ਨ? ਅੱਗੇ ਸੈਟਰਡੇ ਸੰਡੇ ਕਹਿੰਦੇ ਛੁੱਟੀ ਹੈ, ਦਫ਼ਤਰ ਬੰਦ ਹੈ। ਸੋ ਨੋਮੀਨੇਸ਼ਨ ਭਰਨ ਦੀ ਜਿਹੜੀ ਜਗ੍ਹਾ ਹੈ, ਜਿਹੜਾ ਆਫਿਸ ਹੈ, ਉਹਦੇ 'ਚ ਰਿਟਰਨਿੰਗ ਆਫੀਸਰ ਹੀ ਹੈ ਨਹੀਂ, ਕੋਈ ਸਟਾਫ ਹੀ ਹੈ ਨਹੀਂ। There is nobody to receive the nominations. ਕਿੱਥੇ ਹੈ ਜੀ ਨੋਮੀਨੇਸ਼ਨ ਭਰਨ, ਦੱਸੋ ਫਿਰ? ਇਹ ਕੀ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਫਰਜ਼ੀ ਦਫ਼ਤਰ ਬਣਾਤੇ, ਉਹੀ ਅਫਸਰਾਂ ਦੇ ਨਾਂ ਲਿਖਤੇ ਤੇ ਨੋਮੀਨੇਸ਼ਨ ਐਕਸੈਪਟ ਕਰਨ ਵਾਸਤੇ ਕੋਈ ਹੈ ਨਹੀਂ? ਹੁਣ ਅੱਜ ਇਹ ਸਾਰੇ ਦਿਨ ਦੇ ਸਵੇਰ ਦੇ ਖੜੇ ਹੈ ਕਿ ਅਸੀਂ ਆਪਦੇ ਨੋਮੀਨੇਸ਼ਨ ਸਬਮਿਟ ਕਰਨੇ ਆ, ਕਿਹਦੇ ਕੋਲੇ ਕਰਨ ਜੀ? ਇਹ ਮੈਂ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਇਹਦੀ ਸ਼ਿਕਾਇਤ ਭੇਜਣ ਲੱਗਾ।
ਜਿਹੜੇ ਸਰਪੰਚ।
ਦੂਸਰੀ ਵੱਡੀ ਪ੍ਰੋਬਲਮ, ਨੋਮੀਨੇਸ਼ਨ ਦਾ ਕੰਮ ਸ਼ੁਰੂ ਹੋ ਗਿਆ, ਹਜੇ ਤੱਕ ਪਿੰਡਾਂ ਦੇ ਵਿੱਚ ਮੈਂਬਰ ਪੰਚਾਇਤ ਦੇ ਜਿਹੜੇ ਵਾਰਡਸ ਰਿਜ਼ਰਵ ਹੋਣੇ ਆ, ਫਿਰ ਫੋਰ ਐਗਜ਼ਾਮਪਲ ਇੱਕ ਪਿੰਡ ਦੇ ਵਿੱਚ ਸੱਤ ਵਾਰਡ ਹੈ, ਕਿਹੜਾ ਵਾਰਡ ਐਸਸੀ ਭਾਈਚਾਰੇ ਵਾਸਤੇ ਹੈ, ਕਿਹੜਾ ਵਾਰਡ ਐਸਸੀ ਲੇਡੀ ਵਾਸਤੇ ਹੈ, ਕਿਹੜਾ ਜਨਰਲ ਲੇਡੀ ਵਾਸਤੇ ਹੈ ਤੇ ਕਿਹੜਾ ਜਨਰਲ ਬੰਦੇ ਵਾਸਤੇ ਹੈ, ਉਹ ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੀ ਹੈ ਨਹੀਂ। ਅਸੀਂ ਬੈਠੇ ਹਾਂ, ਘੰਟੇ ਤੋਂ ਉੱਪਰ ਸਾਨੂੰ ਹੋ ਗਿਆ ਬੈਠਿਆਂ ਨੂੰ, ਬੀਡੀਓ ਸਾਹਿਬ ਗਾਇਬ ਹੋ ਗਏ ਦਫ਼ਤਰ ਚੋਂ। ਹਜੇ ਤੱਕ ਵੋਟਰ ਸੂਚੀਆਂ ਨਹੀਂ ਮਿਲੀਆਂ ਨੱਬੇ ਪਰਸੈਂਟ ਪਿੰਡਾਂ ਨੂੰ। ਕਿੱਥੇ ਭਰਨ ਜੀ ਨੋਮੀਨੇਸ਼ਨ?
ਨੋਮੀਨੇਸ਼ਨ ਭਰਨੀ ਹੈ, ਵੋਟਰ ਨੰਬਰ ਭਰਨਾ ਪੈਂਦਾ, ਤੁਹਾਡੇ ਕੋਲ ਵੋਟਰ ਲਿਸਟ ਹੈ ਨਹੀਂ। ਜੇ ਤੁਸੀਂ ਮੈਂਬਰ ਪੰਚਾਇਤ ਦੀ ਇਲੈਕਸ਼ਨ ਲੜਨੀ ਹੈ, ਤੁਸੀਂ ਆਪਦੀ ਵਾਰਡ ਦੀ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਲੜਨਾ। ਐਸਸੀ ਵਾਰਡ ਦੇ ਵਿੱਚ ਐਸਸੀ ਭਾਈਚਾਰਾ ਹੀ ਲੜ ਸਕਦਾ, ਉਹਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿੱਥੇ ਭਰਨ ਜੀ ਨੋਮੀਨੇਸ਼ਨ ਹੈ? ਡੈਮੋਕ੍ਰੈਸੀ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ। ਨੋਮੀਨੇਸ਼ਨ ਦਾ ਪ੍ਰੋਸੀਜਰ ਸ਼ੁਰੂ ਹੋ ਗਿਆ, ਅੱਜ ਦੋ ਵੱਜ ਕੇ ਸੱਤ ਮਿੰਟ ਹੋ ਗਏ ਹੁਣ ਸਤਾਈ ਤਰੀਕ ਦੇ, ਅੱਜ ਤਾਂ ਨੋਮੀਨੇਸ਼ਨ ਕਲੋਜ਼ ਹੋਣ ਵਾਲੀ ਹੈ ਪਹਿਲੇ ਦਿਨ ਦੀ, ਤੇ ਨੋਮੀਨੇਸ਼ਨਸ ਫਾਈਲ ਕਿਵੇਂ ਕਰਨ ਜਦੋਂ ਤੁਸੀਂ ਡਾਕੂਮੈਂਟਸ ਹੀ ਪ੍ਰੋਵਾਈਡ ਨਹੀਂ ਕਰਾ ਰਹੇ? ਕਿਸੇ ਨੂੰ ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਕੱਟਿਆ ਜਾ ਰਿਹਾ ਕਿਸੇ ਦਾ, ਕਿਸੇ ਨੂੰ ਵੋਟਰ ਲਿਸਟਾਂ ਨਹੀਂ ਪ੍ਰੋਵਾਈਡ ਹੋ ਰਹੀਆਂ, ਕਿਸੇ ਨੂੰ ਰਿਜ਼ਰਵੇਸ਼ਨ ਦੀ ਡਿਟੇਲ ਨਹੀਂ ਮਿਲ ਰਹੀ, ਤੇ ਫਿਰ ਇਹ ਜਿਹੜਾ ਢਕਵੰਜ ਹੈ ਕਿਉਂ ਰਚ ਰਹੇ ਇਹ ਇਹ ਸ਼ੈਮ ਕਿਉਂ ਕਰ ਰਹੇ ਹੈ? ਤੇ ਇਦੋਂ ਤਾਂ ਫਿਰ ਨੋਮੀਨੇਟ ਕਰ ਦੇਣ ਸਰਪੰਚ ਤੇ ਮੈਂਬਰ ਪੰਚਾਇਤ, ਲੋਕਾਂ ਨੂੰ ਕਹਿਣ ਘਰ ਨੂੰ ਜਾਓ ਆਪਦਾ। ਸੋ ਅਸੀਂ ਇੱਕ ਵੱਡਾ ਧਰਨਾ ਰੱਖਾਂਗੇ ਸੋਮਵਾਰ ਨੂੰ, ਕਿਉਂਕਿ ਸੈਟਰਡੇ ਸੰਡੇ ਦਫ਼ਤਰ ਇਹ ਕਹਿੰਦੇ ਬੰਦ ਹੈ। ਸੋਮਵਾਰ ਨੂੰ ਵੱਡਾ ਧਰਨਾ ਰੱਖਾਂਗੇ ਤੇ ਇਹਨਾਂ ਨੂੰ ਮਜਬੂਰ ਕਰਾਂਗੇ, ਲੜਾਈ ਲੜਾਂਗੇ, ਇਲੈਕਸ਼ਨ ਕਮਿਸ਼ਨਰ ਨੂੰ ਅਪਰੋਚ ਕਰਾਂਗੇ, ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਪੱਧਰ ਤੇ ਲੜਾਈ ਲੜਾਂਗੇ, ਜੁਡੀਸ਼ੀਅਲ ਲੜਾਈ ਵੀ ਲੜਾਂਗੇ, ਆਪਦੀ ਐਗਜ਼ੈਕਟਿਵ ਕੋਲੇ, ਇਲੈਕਸ਼ਨ ਕਮਿਸ਼ਨਰ ਕੋਲ ਵੀ ਜਾਵਾਂਗੇ, ਤੇ ਜਿਹੜੀ ਪੋਲੀਟੀਕਲ ਲੜਾਈ ਹੁੰਦੀ ਹੈ ਜ਼ਮੀਨ ਤੇ ਆ ਕੇ ਡੀਸੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ, ਜਿੰਨਾ ਚਿਰ ਸਾਡੇ ਬੰਦਿਆਂ ਨੂੰ ਪ੍ਰੋਪਰ ਲਿਸਟਾਂ, ਪ੍ਰੋਪਰ ਨੋਮੀਨੇਸ਼ਨ ਦਾ ਸਿਸਟਮ ਸਟ੍ਰੀਮਲਾਈਨ ਨਹੀਂ ਇਹਨਾਂ ਵੱਲੋਂ ਕੀਤਾ ਜਾਂਦਾ।
ਇਹ ਲਿਸਟਾਂ ਕੱਲੀਆਂ ਤੁਹਾਨੂੰ ਨਹੀਂ ਜਾਰੀ ਹੋਈਆਂ ਜਾਂ ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੀ ਪਾਰਟੀ ਆ, ਉਹਨਾਂ ਨੂੰ ਨਹੀਂ ਜਾਰੀ ਹੋਈਆਂ?
ਮੌਜੂਦਾ ਸਰਕਾਰ ਦੇ ਬੰਦਿਆਂ ਕੋਲੇ ਤਾਂ ਪੰਦਰਾਂ ਪੰਦਰਾਂ ਦਿਨ ਪਹਿਲਾਂ ਹੀ ਪਹੁੰਚ ਗਈਆਂ ਸੀ ਕਿਹੜਾ ਕਿਹੜਾ ਰਿਜ਼ਰਵ ਹੈ, ਕਿਹੜਾ ਕਿਹੜਾ ਨਹੀਂ ਹੈ। ਇਹ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਮਿਲ ਰਹੀਆਂ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਮੇਰੀਆਂ ਗੱਲਾਂ ਤੇ ਨਾ ਜਾਓ, ਸਾਰੇ ਦਫ਼ਤਰ 'ਚ ਜਿੰਨੇ ਮੁਲਾਜ਼ਮ ਹੈ ਤੁਸੀਂ ਬਾਈਟਾਂ ਲਿੱਤੀਆਂ, ਇੱਕ ਇੱਕ ਮੁਲਾਜ਼ਮ ਦੀ ਬਾਈਟ ਲਓ, ਲਿਸਟਾਂ ਪੁੱਛੋ ਉਹਨਾਂ ਨੂੰ ਕਿੱਥੇ ਹੈ ਜੀ। ਮੈਂ ਤਾਂ ਹੈਰਾਨ ਹੈ ਜੀ, ਇਲੈਕਸ਼ਨ ਕਮਿਸ਼ਨ ਨੇ ਸਤਾਈ ਤਰੀਕ ਤੋਂ ਚਾਰ ਤਰੀਕ ਤੱਕ ਕਿ ਪੰਜ ਤਰੀਕ ਤੱਕ, ਪੰਜ ਚਾਰ ਤੱਕ ਨੋਮੀਨੇਸ਼ਨ ਦਾ ਸਮਾਂ ਰੱਖਿਆ ਹੈ, ਤੇ ਸਤਾਈ ਤਰੀਕ ਗਈ, ਅਸੀਂ ਨੋਮੀਨੇਸ਼ਨ ਕਿਵੇਂ ਭਰਾਂਗੇ? ਮੈਂ ਤਾਂ ਅਪੀਲ ਕਰਦਾ ਇਲੈਕਸ਼ਨ ਕਮਿਸ਼ਨਰ ਨੂੰ ਕਿ ਇਹਦਾ ਦਿਨ ਵੀ ਦੋ ਦਿਨ ਵਧਾਏ ਜਾਣ ਨੋਮੀਨੇਸ਼ਨ ਦੇ।
ਦੋ ਛੁੱਟੀਆਂ ਆ ਗਈਆਂ, ਫਿਰ ਕਿਵੇਂ ਪ੍ਰੋਸੈਸ ਖਤਮ ਹੋਊਗਾ?
ਉਹੀ ਨਾ ਜੀ, ਦੋ ਛੁੱਟੀਆਂ ਆ ਗਈਆਂ, ਫਾਰਮੈਲਿਟੀਜ਼ ਬਹੁਤ ਹੈ, ਕਿਵੇਂ ਪੂਰੀਆਂ ਕਰਾਂਗੇ ਅਸੀਂ? ਸੋ ਇਲੈਕਸ਼ਨ ਕਮਿਸ਼ਨਰ ਤੱਕ ਅਪਰੋਚ ਕਰਾਂਗੇ। ਮੈਂ ਹੁਣੇ ਖੁਦ ਪਰਸਨਲੀ ਗੱਲ ਵੀ ਕਰਨ ਲੱਗਿਆ ਇਲੈਕਸ਼ਨ ਕਮਿਸ਼ਨਰ ਨਾਲ। ਆਓ ਨਾ ਦੱਸੋ ਕਿੱਥੇ ਬਹਿਣਾ ਤੁਹਾਡਾ?
ਸਾਨੂੰ ਸਾਡਾ ਪਿੰਡ ਪ- ਪੱਕਾ ਪੱਕਾ ਪਿੰਡ ਆ ਜੀ।
ਚਲੋ ਇੱਕ ਮਿੰਟ।
ਸਾਨੂੰ ਤਿੰਨ ਦਿਨ ਹੋ ਗਏ ਗੇੜੇ ਮਾਰਦਿਆਂ ਨੂੰ। ਘੰਟੇ ਨੂੰ ਦਿੰਦੇ ਆ ਲਿਸਟਾਂ, ਸ਼ਾਮ ਨੂੰ ਦਿੰਦੇ ਆ, ਸਵੇਰੇ ਦਿੰਦੇ ਆ। ਤਿੰਨ ਦਿਨ ਹੋ ਗਏ ਭਕਾਈ ਕਰੀ ਜਾਂਦਿਆਂ ਨੂੰ, ਸਾਨੂੰ ਵੋਟਰ ਲਿਸਟਾਂ ਨਹੀਂ ਦੇ ਰਹੇ। ਵੋਟਰ ਲਿਸਟਾਂ ਜੇ ਦੇਣਗੇ ਤੇ ਕਾਗਜ਼ ਫੇਰ ਹੀ ਭਰਾਂਗੇ। ਕਾਗਜ਼ ਭਰਨ ਦੀ ਡੇਟ ਸ਼ੁਰੂ ਹੋ ਗਈ ਅੱਜ, ਪਰ ਵੋਟਰ ਲਿਸਟਾਂ ਹੈ ਹੀ ਨਹੀਂ ਤੇ ਬੰਦੇ ਕਾਗਜ਼ ਕਾਹਦੇ ਨਾਲ ਭਰਨ? ਇਸ ਲਈ ਫੁੱਦੂ ਸਰਕਾਰ ਆ ਸਿਰੇ ਦੀ ਇਹ।
ਬਾਈ ਜੀ, ਜਿਹੜਾ ਨਾ ਪਿੰਡ ਝੋਟੀ ਦਾ ਸਰਪੰਚ ਹੈ ਜੀ ਸਾਬਕਾ, ਜਿਹੜਾ ਤ- ਪਹਿਲਾਂ ਵਾਰਡ ਸੀ ਸਾਡੇ, ਜਿਵੇਂ ਜਨਰਲ ਜਾਂ ਐਸਸੀ ਹੋਣਾ ਹੈ। ਉਹ ਪਹਿਲਾਂ ਕੁਝ ਸਾਡੇ ਪਿੰਡ ਹੋਰ ਸੀਗਾ, ਹੁਣ ਬੀਡੀਓ ਸਾਹਿਬ ਤੇ ਮਨਪ੍ਰੀਤ ਸੁਪਰਡੈਂਟ ਉਹ ਦੁਬਾਰਾ ਹੁਣ ਹੋਰ ਟਾਈਪ ਕਰਾਉਣ ਗਏ ਆ, ਸ਼ਾਮ ਨੂੰ ਕੁਝ ਹੋਰ ਨਿਕਲ ਜਾਣਾ ਉਹਦੇ ਚੋਂ। ਠੀਕ ਹੈ, ਨਾ ਕੋਈ ਸੂਚੀ ਸਾਡੇ ਕੋਲੇ, ਨਾ ਕੋਈ ਸਾਨੂੰ ਕੋਈ ਐਨਓਸੀ ਦੇ ਰਹੇ ਆ। ਠੀਕ ਹੈ, ਸਾਰੇ ਅਸਰ ਦਾ ਧੱਕਾ ਹੈ।
ਟੈਕਸ ਲੈਣ ਆਏ ਸੀਗੇ ਸਰ, ਚੁੱਲ੍ਹਾ ਟੈਕਸ ਲੈਣ ਆਏ ਸੀ ਅਸੀਂ, ਤੜਕੇ ਤੇ ਬੈਠੇ ਹੋਏ ਆ, ਅਜੇ ਤੱਕ ਸਾਨੂੰ ਦਿੱਤਾ ਨਹੀਂ ਗਿਆ ਜੀ। ਬਹੁਤ ਟਾਈਮ ਹੋ ਗਿਆ ਤਾਂ ਕਹਿੰਦੇ ਸੈਕਟਰੀ ਸਾਹਿਬ ਰੋਟੀ ਖਾਣ ਗਏ ਆ, ਸਾਨੂੰ ਕਹਿ ਇੱਥੇ ਸਵੇਰ ਦੇ ਆ ਕੇ ਬੈਠੇ ਹੋਏ ਆ ਅਸੀਂ। ਨਹੀਂ ਜੀ, ਕੋਈ ਰਿਸਪੌਂਸ ਨਹੀਂ ਮਿਲਦਾ ਪਿਆ।
ਇੱਥੇ ਆਰਓ ਦਫ਼ਤਰ ਆ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾਗਾ। ਆਰਓ ਨੂੰ ਫੋਨ ਕਰੀਦਾ, ਉਹ ਕੋਈ ਹੋਰ ਚੱਕਦਾ, ਨੰਬਰ ਹੀ ਹੈ ਨਹੀਂਗਾ, ਉਹ ਕਹਿੰਦੇ ਸਾਡਾ ਨੰਬਰ ਗਲਤ ਹੈ। ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਆ, ਸੂਚੀ ਲੈਣੀ ਹੈ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ। ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆ, ਅੱਜ ਭਰਨੇ ਆ ਜੀ, ਕੁਛ ਤਾਂ ਐਨਓਸੀ ਕਟਾਈ ਬੈਠੇ ਆ। ਠੀਕ ਹੈ, ਨਾ ਸਾਨੂੰ ਕੋਈ ਵਾਰਡਾਂ ਦਾ ਪਤਾ, ਜਰਨਲ ਹੈ ਕਿ ਰਿਜ਼ਰਵ ਹੈ, ਕੀ ਹੈ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਸੁਣ ਰਿਹਾ। ਨਾ ਜੀ ਨਾ, ਇੱਥੇ ਇੱਕ ਇੱਕ ਲੱਗੇ ਹੋਏ ਆ ਨਾਲ ਕੋਟਕਪੂਰੇ ਦੇ, ਉਹ ਬੈਠੇ ਸੀ।
ਅਫਸਰ ਨਜ਼ਰ ਆਇਆ
ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਤੇ ਉਹ ਗਲਤ ਪਾਇਆ ਹੋਇਆ ਹੈ, ਉਹ ਫੋਨ ਨਹੀਂ ਚੱਕਦੇਗੇ। ਕਰਨਾ ਕੀ, ਇੱਥੇ ਕਿਹੜੇ ਤੜਕੇ ਤੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਆ ਗਿਆ ਜਿਹੜਾ ਕਹਿੰਦਾ ਸੀ ਬੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ। ਪੁੱਛੋ, ਪੁੱਛੋ ਕਿੱਥੇ ਹੈ?
ਸਰ, ਕਿੱਥੇ ਨੇ ਵੀਡੀਓ ਸਾਹਿਬ?
ਸਰ, ਬੀਡੀਓ ਸਾਹਿਬ ਇੱਥੇ ਬੈਠੇ ਸੀ ਜਦੋਂ ਅਸੀਂ ਕੰਮ ਕਰ ਰਹੇ ਹਾਂ, ਉਹ ਇੱਥੇ ਹੀ ਹੋਣਗੇ ਸ਼ਾਇਦ, ਉਹ ਆਪਾਂ ਫੋਨ ਕਾਲ ਕਰਕੇ ਪੁੱਛ ਰਹੇ ਹਾਂ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਥੱਲੇ ਵੇਖ ਲਓ ਮਾੜਾ ਜਿਹਾ। ਥੋੜਾ ਨੀਵਾਂ ਰੱਖਿਓ ਥੋੜਾ ਜਿਹਾ, ਐ ਕਰੋ ਯਾਰ, ਮਾਰ ਮਾੜੀ ਜੀ ਟੇਬਲ ਥੱਲੇ।
ਸਰ, ਸੁਪਰਡੈਂਟ ਸਾਹਿਬ ਬੈਠੇ ਰੂਮ 'ਚ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ, ਕੋਈ ਗੱਲ।
ਸਾਨੂੰ ਲਿਸਟਾਂ ਦਾ ਦਵਾਓ ਨਾ, ਕੌਣ, who is responsible for giving the list?
Sir, ਮੈਂ- ਮੈਂ- ਮੈਂ ਸਰ ਥੋੜ੍ਹਾ ਗੱਲ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ।
ਨਹੀਂ, ਅਸੀਂ ਖੜੇ ਆ ਯਾਰ।
ਆਪਣੇ EMPLOYEE ਬੈਠੇ ਸਾਰੇ ਅੰਦਰ ਸਰ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ।
ਅਸੀਂ ਤਾਂ ਗਿਆਰਾਂ ਵਜੇ ਖੜੇ, ਵੀਡੀਓ ਦੇਖਿਆ ਨਹੀਂ।
ਨਹੀਂ, ਬੈਠੇ ਸੀ, ਬੀਡੀਓ ਸਾਹਿਬ ਹੈਗੇ ਸੀ ਇੱਥੇ।
ਅਸੀਂ ਖੁਦ ਬੈਠੇ ਆਏ, ਵੇਖਿਆ ਤਾਂ ਵੇਖਿਆ ਨਹੀਂ।
ਇਸ ਰੂਮ 'ਚ ਬੈਠੇ, ਚੇਅਰਮੈਨ ਸਾਹਿਬ ਦੇ ਰੂਮ 'ਚ ਹੈਗੇ ਸੀ।
ਮੇਰੀ ਬੇਨਤੀ ਇੱਕ ਹੋਰ ਹੈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਕੁਝ ਪਿੰਡਾਂ ਦੇ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ, ਕਾਗਜ਼ ਭਰਨ ਦਾ ਸਥਾਨ ਤੁਹਾਡਾ ਬੀਡੀਓ ਦਫ਼ਤਰ ਹੈ, ਹੈਗਾ ਨਾ ਜੀ? ਕੌਣ ਹੈ ਜੀ ਉਹਨਾਂ ਦਾ ਆਰਓ? ਕਿੱਥੇ ਹੈ ਦੱਸੋ, ਜੇ ਕਾਗਜ਼ ਭਰਨਾ ਹੋਵੇ ਕੋਈ। ਆਰਓ ਹੀ ਹੈ ਨਹੀਂ ਇੱਥੇ। ਆਰਓ ਦਾ ਜਿਹੜਾ ਨੰਬਰ ਲਿਸਟ ਤੇ ਦਿੱਤਾ, ਨੰਬਰ ਗਲਤ ਹੈ, ਕਿਸੇ ਨੂੰ ਹੋਰ ਫੋਨ ਕਰ ਲਓ, ਚੱਕਦਾ ਕੋਈ ਹੋਰ ਹੈ। ਆਹ ਸਰਪੰਚ ਸਾਹਿਬ ਹੋਰੀ ਖੜੇ ਆ ਭੋਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਹੈ, ਕਿਹਦੇ ਕੋਲੇ ਭਰਨ ਜੀ ਦੱਸੋ, ਕਿਹਦੇ ਕੋਲੇ ਕਾਗਜ਼ ਭਰਨ ਆਪਦੇ? There is no R O here and this is supposed to be the returning officer's office.
ਦਫ਼ਤਰ 'ਚ ਕੋਈ ਵੀ ਨਹੀਂ।
ਕੌਣ ਹੈ ਜੀ ਇੱਥੇ ਦੱਸੋ, ਕਾਗਜ਼ ਕਿਹਦੇ ਕੋਲੋਂ ਭਰਾਉ? ਦੱਸੋ, ਤੁਸੀਂ ਮੀਡੀਆ ਹੋ।
ਸ਼ਿਕਾਇਤ ਕਰੋਗੇ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ, ਅਸੀਂ ਗਲ ਚ ਗੂਠਾ ਦੇ ਦਿਆਂਗੇ, ਸ਼ਿਕਾਇਤਾਂ ਬਹੁਤ ਹੋਣੀਆਂ। ਡੀਸੀ ਦਾ ਦਫ਼ਤਰ ਘੇਰਾਂਗੇ, ਜਵਾਬ ਲਵਾਂਗੇ ਸਰਕਾਰ ਤੋਂ। ਇਹ ਕੋਈ ਤਰੀਕਾ ਥੋੜੀ ਹੈ? ਤੁਸੀਂ ਡੈਮੋਕ੍ਰੇਸੀ ਨੂੰ, ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖਦੇ ਹੋ।
ਦੋ ਵਿੱਚ ਛੁੱਟੀਆਂ ਆ ਰਹੀਆਂ ਜੀ।
ਦੋ ਛੁੱਟੀਆਂ ਜੀ। ਮੈਨੂੰ ਅੱਜ ਦੱਸੋ, ਅੱਜ ਨੋਮੀਨੇਸ਼ਨ ਦੀ ਤਰੀਕ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਹ ਜਿਹੜੀ ਤੁਹਾਡੀ ਹੈ ਕਾਪੀ ਕਰਨੀ ਹੈ। ਅੱਜ ਇਲੈਕਸ਼ਨ ਦੀ ਤਰੀਕ ਹੈ, ਨੋਮੀਨੇਸ਼ਨਸ ਦੀ ਤਰੀਕ ਹੈ, ਲਿਸਟਾਂ ਨਹੀਂ ਮਿਲੀਆਂ ਹਜੇ ਤੱਕ, ਵੋਟਰ ਲਿਸਟਾਂ। ਕੌਣ ਨੋਮੀਨੇਸ਼ਨ ਆ ਕੇ ਭਰੇ ਜੀ? ਆਪਦਾ ਵੋਟ ਨੰਬਰ ਕੀ ਭਰੂਗਾ? ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿਹੜੇ ਵਾਰਡ 'ਚ ਆ ਕੇ ਕਾਗਜ਼ ਭਰਨ? ਆਰਓ ਦਫ਼ਤਰ 'ਚ ਨਹੀਂ ਬੈਠਾ, ਕਿਹਦੇ ਕੋਲੇ ਆ ਕੇ ਕਾਗਜ਼ ਭਰਨ? ਇਹ ਕਿੱਥੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ?
ਪਿੰਡੀ ਬਲੋਚਾਂ ਪਿੰਡ ਤੋਂ ਆਏ ਆ ਜੀ। ਅਸੀਂ ਇੱਥੇ ਲਿਸਟਾਂ ਲੈਣੀਆਂ ਸੀ ਕਾਗਜ਼ ਭਰਨ ਵਾਸਤੇ। ਅੱਜ ਸਤਾਈ ਤਰੀਕ ਸੀ, ਕਾਗਜ਼ ਭਰਨੇ ਸੀਗੇ ਜੀ। ਅਸੀਂ ਤਾਂ ਤੜਕੇ ਦੇ ਬੈਠੇ, ਸਾਨੂੰ ਕੋਈ ਲਿਸਟ ਹੀ ਨਹੀਂ ਮਿਲ ਰਹੀ ਜੀ ਪਿੰਡ ਦੀ ਕੋਈ ਵੀ।
ਮਿਲਿਆ ਅਫਸਰ ਮੁਲਾਜ਼ਮ ਕੋਈ?
ਇੱਥੇ ਕੋਈ ਸਾਨੂੰ ਨਾ ਇੱਥੇ ਵੀਡੀਓ ਸੁਪਰਡੈਂਟ ਹੈਗਾ ਮਨਪ੍ਰੀਤ ਜੀ, ਉਹ ਉਹ ਨਹੀਂ ਆਇਆ ਸੀ। ਉਹ ਇੱਕ ਵਾਰੀ ਆ ਕੇ ਮੁੜ ਗਿਆ, ਸਾਡੇ ਮੱਥੇ ਨਹੀਂ ਲੱਗਿਆ ਮੁੜ ਕੇ। ਉਹ ਸੁਬਾਹ ਇੱਕ ਵਾਰੀ ਮਿਲਿਆ ਸੀ ਸਾਨੂੰ ਬਸ, ਮੁੜ ਕੇ ਨਹੀਂ ਆਇਆ ਬਾਅਦ ਚ ਕੋਈ ਨਹੀਂ। ਪਿੰਡੀ ਬਲੋਚਾਂ ਤੋਂ ਇਹ ਵੀ ਜੀ।
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ। ਮ- ਮਚਾਕੀ ਮਚਾਕੀ ਖੁਰਦ ਤੋਂ ਆਏ ਹਾਂ ਅਸੀਂ। ਆਏ ਸੀਗੇ ਅੱਜ ਨੋਮੀਨੇਸ਼ਨ ਭਰਨੇ ਸੀ। ਜਿਹੜੀਆਂ ਵੋਟਰ ਸੂਚੀਆਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ ਸੀ ਤੇ ਨਾ ਹੀ ਸਾਨੂੰ ਇਹ ਪਤਾ ਲੱਗਿਆ ਸਾਡਾ ਪਿੰਡ ਜਨਰਲ ਵਾਰਡ ਕਿਹੜੀ ਹੈ ਤੇ ਰਿਜ਼ਰਵ ਵਾਰਡ ਕਿਹੜੀ ਹੈ। ਅਸੀਂ ਸਵੇਰ ਦੇ ਇੱਥੇ ਬੈਠੇ ਹਾਂ, ਸਾਨੂੰ ਕੋਈ ਵੋਟ ਸੂਚੀ ਨਹੀਂ ਮਿਲੀ। ਅਸੀਂ ਕੱਲ੍ਹ ਵੀ ਆ ਕੇ ਬੀਡੀਓ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ ਕੋਈ ਵੋਟਰ ਸੂਚੀ ਦਿੱਤੀ ਜਾਵੇ। ਉਹ ਕਹਿੰਦੇ ਵੀ ਸ਼ਾਮ ਤੱਕ ਤਿਆਰ ਹੋਊ, ਸਵੇਰ ਮਿਲੂ। ਨੋਮੀਨੇਸ਼ਨ ਅੱਜ ਸਤਾਈ ਤਰੀਕ ਨੂੰ ਭਰਨੇ ਸਵੇਰ ਦਸ ਵਜੇ, ਹਜੇ ਤੱਕ ਕੋਈ ਸਾਡੇ ਕੋਲ ਵੋਟਰ ਸੂਚੀ ਨਹੀਂ। ਸਾਨੂੰ ਇਹ ਨਹੀਂ ਪਤਾ ਰਿਜ਼ਰਵ ਹੈ ਕਿ ਜਨਰਲ। ਦੂਜੀ ਗੱਲ ਇਹ ਹੈ ਵੀ ਜਦੋਂ ਪਹਿਲਾਂ ਵਾਰਡਬੰਦੀ ਹੋਈ ਹੈ, ਉਹ ਵਾਰਡਬੰਦੀਆਂ ਵੋਟਾਂ ਜਿਹੜੀਆਂ ਬਣੀਆਂ ਉਹ ਵੀ ਗਲਤ ਬਣੀਆਂ, ਵੀ ਉਹ ਐਲੀਗੇਸ਼ਨ ਲਾਇਆ ਸੀ ਵੋਟਾਂ ਇਹਨਾਂ ਨੇ ਵੋਟਰ ਸੂਚੀ ਵਾਰਡ ਮੁਤਾਬਕ ਵੋ- ਸੂਚੀਆਂ ਸਹੀ ਨਹੀਂ ਬਣਾਈਆਂ। ਜੋ ਸਾਨੂੰ ਵੋਟਰ ਸੂਚੀ ਸਾਡੇ ਕੋਲ ਪੁਰਾਣੀ ਹੈ, ਇਹ ਜਿਹੜੀ ਇਹ ਤੋਂ ਪਹਿਲਾਂ ਇਹਨਾਂ ਨੇ ਜਾਰੀ ਕੀਤੀ ਹੈ, ਉਹ ਸਾਡੇ ਕੋਲੇ ਹੈ। ਹੁਣ ਇਹਦੇ ਮੁਤਾਬਕ ਹੀ ਵਾਰਡਾਂ ਬਦਲਤੀਆਂ। ਸਾਨੂੰ ਉਹ ਅਸੀਂ ਇੱਕ ਲਿਸਟ ਪੜ੍ਹੀ ਆ, ਉਹ ਤੇ ਆਇਆ ਜਿਹੜੀ ਇੱਕ ਨੰਬਰ ਉਹਨੂੰ ਚਾਰ ਬਣਾਈ ਬੈਠੇ, ਚਾਰ ਨੂੰ ਸੱਤ ਬਣਾਈ ਬੈਠੇ ਆ, ਕਿਉਂਕਿ ਇਹ ਸਵੇਰ ਇਕੱਠ ਕਰਕੇ ਪਿੰਡ ਦੇ ਮੈਂਬਰ ਸਰਪੰਚ ਚੁਣਨ ਦਾ ਕਹਿਤਾ ਵੀ ਇਸ ਵਾਰਡ 'ਚ ਆ ਖੜੂਗਾ। ਉਹਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਹੁਣੇ ਦੁਪਹਿਰ ਸ਼ਾਮ ਨੂੰ ਸਵੇਰ ਹੀ ਸ਼ੁਰੂ ਕੀਤਾ ਹੈ, ਉਹ ਵਾਰਡਾਂ ਦੀ ਅਦਲਾ ਬਦਲੀ ਕਰਤੀ। ਜਿਹੜੇ ਕੋਈ ਰਿਜ਼ਰਵ ਬੰਦਾ ਠੱਲੇ ਉਹਨੂੰ ਜਨਰਲ ਕਰਤਾ, ਜਨਰਲ ਨੂੰ ਰਿਜ਼ਰਵ ਕਰਤਾ। ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਇੰਨਾ ਗੰਦ ਨਹੀਂ ਪਾਇਆ ਸੀ। ਮੈਂ ਗੰਦ ਕਹੂੰਗਾ ਵੀ ਸਾਫ਼ ਸੁਥਰਾ ਕੰਮ ਨਹੀਂ ਕਹੂੰਗਾ, ਕਿਉਂਕਿ ਬੰਦੇ ਨੇ ਅੱਜ ਨੋਮੀਨੇਸ਼ਨ ਭਰਨਾ ਹੋਵੇ, ਉਹਨਾਂ ਕੋਲ ਕੋਈ ਡਾਕੂਮੈਂਟ ਨਾ ਹੋਵੇ, ਕਿੱਥੋਂ ਬੰਦਾ ਇਲੈਕਸ਼ਨ ਲੜੂਗਾ? ਸਰਕਾਰ ਦੀ ਇੱਕ ਨੀਅਤ ਹੈ ਵੀ ਉਹਨਾਂ ਨੇ ਆਪਦੇ ਬੰਦਿਆਂ ਨੂੰ ਪਹਿਲਾਂ ਹੀ ਸਾਰੇ ਕੰਮ ਜਿਹੜੇ ਕਾਗਜ਼ ਪੱਤਰ ਆ ਪ੍ਰੋਵਾਈਡ ਕਰਾਤੇ ਆ, ਵੀ ਹੋਰ ਕੋਈ ਬੰਦਾ ਇਹਨਾਂ ਦੇ ਮੁਕਾਬਲੇ ਖੜ ਨਾ ਸਕੇ। ਅ- ਸਾਰੇ ਦਫ਼ਤਰਾਂ ਧੱਕੇ ਖਾ ਕੇ ਐਨਓਸੀਆਂ ਨਹੀਂ ਮਿਲਦੀਆਂ, ਕਿਸੇ ਨੂੰ ਕੁਛ ਨਹੀਂ ਮਿਲਦਾ। ਜਿਵੇਂ ਵੋਟਰ ਸੂਚੀਆਂ ਨਹੀਂ ਮਿਲਦੀਆਂ, ਆਪਾਂ ਬੀਡੀਓ ਦਫ਼ਤਰ ਖੜੇ ਆ, ਤੁਸੀਂ ਹਾਲ ਵੇਖ ਲਿਆ।
ਕੋਈ ਸੁਪਰਡੈਂਟ, ਕੋਈ ਚੇਅਰਮੈਨ ਜਾਂ ਕੋਈ ਹੋਰ ਮਿਲਿਆ ਇੱਥੇ?
ਨਹੀਂ, ਇੱਥੇ ਇਕੱਲੇ ਸੈਕਟਰੀ ਸਾਹਿਬ ਬੈਠੇ ਆ ਜਿਹੜੀਆਂ ਵੋਟਰ ਸੂਚੀਆਂ ਨੂੰ ਸੈੱਟ ਕਰ ਰਹੇ ਵੀ ਇੱਧਰ ਦੇਣੀਆਂ, ਉੱਧਰ ਦੇਣੀਆਂ। ਨਾ ਇੱਥੇ ਸਾਨੂੰ ਬੀਡੀਓ ਸਾਹਿਬ ਮਿਲੇ ਆ, ਨਾ ਸੁਪਰਡੈਂਟ ਸਾਹਿਬ ਮਿਲੇ ਆ। ਉਹ ਉਹਨਾਂ ਨੂੰ ਭਿਣਕ ਪੈ ਗਈ ਵੀ ਇਹ ਪਤਾ ਲੱਗ ਗਿਆ।
ਬਹੁਤ ਜ਼ਿਆਦਾ ਫਰਕ ਪਊਗਾ ਜੀ। ਇਹਨਾਂ ਦੇ ਬਣਨ ਇਹਦਾ ਮਸੂਬਾ ਬਣ ਗਿਆ ਇਹਨਾਂ ਦਾ ਵੀ ਸਾਡੇ ਹੀ ਬੰਦੇ ਕੈਂਡੀਡੇਟ ਬਣਨ, ਹੋਰ ਕਿਸੇ ਪਾਰਟੀ ਦਾ ਜਾਂ ਹੋਰ ਕੋਈ ਬੰਦਾ ਜਿਹੜਾ ਚਾਹਵਾਨ ਹੈ ਉਹ ਕੋਈ ਸਰਪੰਚ ਮੈਂਬਰ ਨਾ ਬਣ ਸਕੇ। ਜਿਹੜੇ ਸਰਪੰਚ ਮੈਂਬਰੀ ਚੋਣ ਹੁੰਦੀ ਹੈ, ਇੱਕ ਪਿੰਡ ਦਾ ਭਰੱਪਾ ਹੁੰਦਾ, ਇਹਦੇ 'ਚ ਕੋਈ ਬਹੁਤਾ ਬੰਦਾ ਅਕਾਲੀ ਜਾਂ ਕਾਂਗਰਸੀ ਜਾਂ ਆਪਾਂ ਆਮ ਆਦਮੀ ਪਾਰਟੀ ਕੋਈ ਪਾਰਟੀ ਰਿਲੇਟਡ ਨਹੀਂ ਹੁੰਦਾ, ਪਰ ਇਹਨਾਂ ਨੇ ਇੱਕ ਥਾਪੇ ਵੇ ਆ ਵੀ ਅਸੀਂ ਆਹੀ ਬੰਦੇ ਨਿਯੁਕਤ ਕਰਾਂਗੇ, ਹੋਰ ਕੋਈ ਬੰਦਾ ਜਿਹਨੂੰ ਪਿੰਡ ਚੁਣਨ ਵਾਲਾ ਹੋਵੇ ਉਹਨੂੰ ਚੁਣ ਕੇ ਰਾਜੀ ਨਹੀਂ। ਜਿਵੇਂ ਤੁਸੀਂ ਐਗਜ਼ਾਮਪਲ ਮੇਰੇ ਪਿੰਡ ਤੇ ਲਾ ਲਓ, ਜੇ ਸਹੀ ਚੋਣ ਹੁੰਦੀ ਹੈ ਤਾਂ ਲੋਕ ਉਹਨੂੰ ਚੁਣਨਗੇ ਜਿਹਦੇ ਮਗਰ ਵੀ ਉਹ।
ਜਨਰਲ ਸੈਕਟਰੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਦਾ, ਸਪੋਕਸਮੈਨ ਵੀ ਹੈ। ਸੌਰੀ, ਮੈਂ ਤੁਹਾਨੂੰ ਬੋਦਰ ਕਰ ਰਿਹਾ। ਇੱਕ ਇਸ਼ੂ ਸੀਗਾ ਜੀ which I wanted to bring to your notice ਜੀ। ਅ, ਇੱਥੇ ਨਾ ਜੀ ਫਰੀਦਕੋਟ ਦੇ ਵਿੱਚ, ਵੈਸੇ ਤਾਂ ਅਸੀਂ ਤੁਹਾਨੂੰ ਮੇਲ ਵੀ ਕਰ ਰਹੇ ਹਾਂ, but I wanted to personally speak to you on this issue ਜੀ। ਅੱਜ ਨੋਮੀਨੇਸ਼ਨਸ ਦੀ ਤਰੀਕ ਸ਼ੁਰੂ ਹੋ ਗਈ ਜੀ। Today was the first date of nominations. Since the morning ਜੀ, we have been sitting in the B D O office. The B D O has vanished from here. They they are not, ਸਾਨੂੰ ਹਜੇ ਤੱਕ ਜੀ ਕਿਤੇ ਵੀ ਪਬਲਿਕ ਡਿਸਪਲੇ ਤੇ ਇਹਨਾਂ ਨੇ ਵਾਰਡਾਂ ਦੀ ਜਿਹੜੀ ਰਿਜ਼ਰਵੇਸ਼ਨ ਦੀ ਲਿਸਟ ਹੈ ਵੀ ਕਿਹੜੇ ਕਿਹੜੇ ਵਾਰਡਸ ਕਿਵੇਂ ਕਿਵੇਂ ਰਿਜ਼ਰਵ ਹੈ, they haven't provided us that ਜੀ। They haven't provided us with the voter lists ਜੀ, so uh, it's impossible to file nominations. And one uh, one uh, returning officer's office has been set up in the B D O uh, office complex ਜੀ। ਉਹਦੇ 'ਚ ਸਾਡੇ ਜਿਵੇਂ ਫੋਰ ਐਗਜ਼ਾਮਪਲ ਅੱਠ ਪਿੰਡ ਹੈ ਜੀ ਉੱਥੇ ਦਿੱਤੇ ਹੋਏ ਇਹਨਾਂ ਨੇ, and the, though that returning officer is not here ਜੀ। There is nobody in that office, no superintendent, no returning officer, no A R O, nobody to accept nominations. So uh, the, in fact the media came uh, in the afternoon. They've all checked it. They, they are probably going to play it also. So uh, there is uh, R O ਦਾ ਦਫ਼ਤਰ ਖਾਲੀ ਹੈ ਜੀ, ਅ, ਤੇ ਲਿਸਟਾਂ ਲੁਸਟਾਂ ਜਮਾ, ਮਤਲਬ there is total blackout ਜੀ। ਫਰੀਦਕੋਟ ਜੀ, ਹਾਂਜੀ, ਬੀਡੀਓ ਆਫਿਸ ਫਰੀਦਕੋਟ ਜੀ। Uh, that that videos which the media people have made, I am mailing it to you also ਜੀ। So but I just wanted to personally request ਜੀ, ਇੱਕ ਦਿਨ ਜਿਵੇਂ ਅੱਜ ਨੋਮੀਨੇਸ਼ਨ ਦਾ ਚਲਾ ਗਿਆ ਜੀ, ਗਾਂਹ ਫਿਰ ਇਹ ਕਹਿੰਦੇ ਛੁੱਟੀਆਂ ਆ ਗਈਆਂ, ਐਂਡ then ਤੋਂ we will be left without you know impossible to file nominations also. ਹਾਂਜੀ, ਰਾਈਟ ਜੀ, ਰਾਈਟ ਜੀ, ਹਾਂਜੀ ਹਾਂਜੀ, ਹਾਂ ਹਾਂ, ਰਾਈਟ ਜੀ, ਰਾਈਟ ਜੀ, ਰਾਈਟ ਜੀ। ਮੈਂ ਹਾਂਜੀ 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 ਬਿਲਕੁਲ ਜੀ। ਓਕੇ ਜੀ। ਐਨ ਓ ਸੀਜ਼, ਹਾਂ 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 ਉਹ that will be great ਜੀ। ਹਾਂਜੀ, ਆਈਲ ਜਸਟ WhatsApp ਵਾਲੇ ਨੰਬਰ ਤੋਂ ਮੈਂ ਇੱਕ ਤੁਹਾਨੂੰ ਮੈਸੇਜ ਕਰ ਦਿੰਦਾ ਜੀ, if you can be kind enough to send me that also ਜੀ। ਠੀਕ ਹੈ ਜੀ, that will be taken care of. ਹਾਂ ਹਾਂ ਠੀਕ ਹੈ ਜੀ। ਮੈਂ ਨਾ ਜੀ ਤੁਹਾਨੂੰ ਮੈਂ ਨਾ ਤੁਹਾਨੂੰ ਇੱਕ ਵੀਡੀਓ ਵੀ ਭੇਜਦਾ ਜੀ which the media people have taken. They've asked all the officers in the B D O office ਕਿ ਭਾਈ ਇਹ ਲਿਸਟਾਂ ਸਾਨੂੰ ਦਿਖਾ ਦਿਓ ਤੁਸੀਂ। They are all saying that we don't have them. So it's very ਹਾਂ, it's very clear in that video ਜੀ। ਇਹ, ਅ, ਮੇਰੀ ਉਹ- ਹਾਂਜੀ ਹਾਂ ਹਾਂਜੀ ਹਾਂਜੀ ਰਾਈਟ ਜੀ, ਰਾਈਟ। ਹਾਂ ਹਾਂ ਮੈਂ ਉਹ ਉਹ ਵੀ ਚੈੱਕ ਕਰ ਲੈਣਾ ਜੀ। I'll go there as well. I'll I'll do that ਜੀ, I'll do that ਜੀ। So I'm just sending it to you officially also ਜੀ। So if you could kind enough ਤੇ ਥੋੜਾ ਜਿਹਾ ਕਰ ਲਓਗੇ ਤਾਂ ਸਾਡਾ ਉਹ ਤਾਂ ਸੌਖਾ ਪ੍ਰੋਸੈਸ ਲੰਘ ਜਾਊਗਾ ਜੀ। ਐਂਡ ਇਹ ਹੌਲੀਡੇਜ਼ ਹੈਗੀਆਂ ਜੀ, ਤੇ Saturday, Sunday and all? Okay, there will be no nominations. Okay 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 ਹਾਂ, ਉਹ ਤਾਂ ਜੇ ਜੇ ਤੁਸੀਂ ਉਹ ਕਰਤਾ ਜੀ ਐਫੀਡੇਵਿਟ ਵਾਲਾ, ਫਿਰ ਤਾਂ ਟਾਈਮ ਦਾ ਕੋਈ ਇਸ਼ੂ ਨਹੀਂ ਹੈ, ਅਦਰਵਾਈਜ਼ ਐਨਓਸੀਜ਼ ਨਹੀਂ ਦਿੰਦੇ। ਹਾਂਜੀ, right right thank you so much ਜੀ, thank you, grateful ਜੀ, ਬਾਏ ਬਾਏ।
ਸਰ, ਇਹ ਕੌਣ ਸੀ ਔਰ ਕੀ ਗੱਲਬਾਤ ਹੋਈ ਹੈ?
ਇਹ ਇਲੈਕਸ਼ਨ ਕਮਿਸ਼ਨਰ ਸ਼੍ਰੀ ਰਾਜਕਮਲ ਚੌਧਰੀ ਜੀ, ਉਹਨਾਂ ਕੋਲੇ ਇਹ ਇਸ਼ੂ ਅਸੀਂ ਰੇਜ਼ ਕੀਤਾ। ਉਹ ਕਹਿੰਦੇ ਮੇਰੇ ਕੋਲੇ ਆਫੀਸ਼ੀਅਲੀ ਤੁਸੀਂ ਮੇਲ ਰਾਹੀਂ ਆਪਦੀ ਕੰਪਲੇਂਟ ਵਿਦ the video ਭੇਜ ਦਿਓ, ਮੈਂ ਤੁਹਾਨੂੰ ਅ, ਉਸ ਵੀਡੀਓ ਦੇ ਬਣਾ ਤੇ, ਉਸ ਕੰਪਲੇਂਟ ਦੇ ਬਣਾ ਤੇ ਐਕਸਪਲੇਨੇਸ਼ਨ ਵੀ ਲਵਾਂਗਾ। ਦੂਸਰੀ ਚੀਜ਼ ਉਹਨਾਂ ਨੇ ਜਿਹੜੀ ਮੈਨੂੰ ਦੱਸੀ ਹੈ ਕਿ ਜਿਹੜੇ ਇਹ ਨੋ ਡਿਊ ਸਰਟੀਫਿਕੇਟ ਹੈ ਜਾਂ ਐਨਓਸੀਜ਼ ਹੈ, ਉਹ ਮੈਂ ਖਤਮ ਕਰਤੀ ਹੈ। ਕਹਿੰਦੇ ਜਿਹਨੂੰ ਕੋਈ ਐਨਓਸੀ ਨਹੀਂ ਮਿਲਦੀ, ਉਹ ਐਫੀਡੇਵਿਟ ਲਾ ਦੇਵੇ ਨਾਲ। ਮੈਂ ਇਨਸਟਰਕਸ਼ਨਸ ਹੁਣ ਮੈਂ ਮੈਨੂੰ ਕਹਿੰਦੇ ਮੈਂ ਤੁਹਾਨੂੰ WhatsApp ਤੇ ਇਨਸਟਰਕਸ਼ਨਸ ਵੀ ਭੇਜ ਦਿੰਦਾ। ਬੜੀ ਅ, ਵਧੀਆ ਗੱਲ ਕੀਤੀ ਉਹਨਾਂ ਨੇ, ਬੜੀ ਵਧੀਆ ਗੱਲ ਸੁਣੀ। ਉਹ ਕਹਿੰਦੇ ਮੈਂ ਤੁਹਾਨੂੰ ਇਨਸਟਰਕਸ਼ਨਸ ਉਹ ਫਾਰਵਰਡ ਕਰ ਦਿੰਦਾ ਕਿ ਤੁਹਾਨੂੰ ਐਨਓਸੀ ਨਹੀਂ ਮਿਲਦੀ, ਤੁਸੀਂ ਇੱਕ ਆਪਦਾ ਐਫੀਡੇਵਿਟ ਲਾ ਦਿਓ, ਉਹ ਐਜ਼ ਗੁੱਡ ਐਜ਼ ਐਨਓਸੀ ਮੰਨਿਆ ਜਾਊਗਾ। ਠੀਕ ਹੈ ਜੀ। ਸੋ ਦੇਖਦੇ ਹਾਂ, ਸਾਡੀ ਕੰਪਲੇਂਟ ਜਾ ਰਹੀ ਹੈ ਇਹਨਾਂ ਕੋਲੇ ਤੇ ਉਦੋਂ ਅੱਗੇ ਦੇਖਦੇ ਹਾਂ ਫਿਰ ਕੀ ਹੁੰਦਾ ਜੀ।